ਇੱਕ ਨਵਜੰਮੇ ਬੱਚੇ ਦੀ ਮ੍ਰਿਤਕ ਦੇਹ ਨੂੰ ਹੱਥ ਵਿੱਚ ਲੈ ਕੇ ਇੱਕ ਨਿੱਜੀ ਹਸਪਤਾਲ ਦੇ ਬਾਹਰ ਪਰਿਵਾਰਕ ਮੈਂਬਰ ਲਗਾ ਰਹੇ ਨੇ ਰੋ ਰੋ ਕੇ ਗੁਹਾਰ।
ਸਰ, ਮੈਂ ਨਾ ਇੱਥੇ ਵਾਈਫ ਨੂੰ ਰਾਤੀ ਲੈ ਕੇ ਆਇਆ ਹਾਂ ਤੇ ਇਹਨਾਂ ਨੇ ਮੈਂ ਆਖਿਆ ਕਿ ਵਾਈਫ ਮੇਰੀ ਦੇ ਨਾ ਦਰਦ ਹੋਣ ਡਈ ਪੇਟ 'ਚ, ਤੇ ਇਹਨਾਂ ਨੇ ਸਰ ਮੈਨੂੰ ਨਾ ਦਵਾਈ ਦੇ ਦਿੱਤੀ ਆ। ਤੇ ਮੈਂ ਦਸ ਵਜੇ ਇੱਥੋਂ ਮੈਂ ਦਵਾਈ ਲੈ ਕੇ ਫੇਰ ਚਲ ਗਿਆ। ਉਸ ਤੋਂ ਬਾਅਦ ਮੈਂ ਫੇਰ ਆਇਆ ਇੱਥੇ ਸਾਢੇ ਬਾਰਾਂ, ਤੇ ਸਰ ਇਹਨਾਂ ਨੇ ਮੈਨੂੰ ਆਖਿਆ ਕਿ ਡਾਕਟਰ ਸਾਹਿਬ ਤੁਹਾਨੂੰ ਨਾ ਸਵੇਰੇ ਮਿਲਣਗੇ, ਇਸ ਟਾਈਮ ਨਹੀਂ ਮਿਲਣਾ।
ਜੇਕਰ ਸਮੇਂ ਸਿਰ ਇਹ ਹਸਪਤਾਲ ਵਾਲੇ ਰਾਤ ਨੂੰ ਦਰਵਾਜ਼ਾ ਖੋਲ ਦਿੰਦੇ ਤੇ ਇਹ ਨਵਜੰਮਿਆ ਬੱਚਾ ਅੱਜ ਇਸ ਜਹਾਨ ਉੱਪਰ ਹੁੰਦਾ।
ਦਰ ਸਿੰਘ ਸਰ, ਉਹ ਹੈ ਇੱਦਾਂ ਕਿ ਇਹ ਬੰਦਾ ਮੇਰੇ ਕੋਲ ਕੰਮ ਕਰਦਾ ਹੈ ਤੇ ਇਹਨੇ ਇਹਦੀ ਵਾਈਫ ਪਿਛਲੇ ਅੱਠ ਨੌਂ ਮਹੀਨਿਆਂ ਤੋਂ ਉੱਥੇ ਦਵਾਈ ਲੈਣ ਦੇ BATALA ਹਸਪੀਟਲ ਤੋਂ। ਕਾਫੀ ਪੈਸੇ ਲਵਾਏ ਨੇ। ਆਹ ਅਲਟਰਾਸਾਊਂਡ ਪਸੰਦ ਨਹੀਂ ਆ, ਇੱਥੋਂ ਕਰਾਓ, ਇੱਥੋਂ ਕਰਾਓ। ਕਮਿਸ਼ਨ ਦੇ ਚੱਕਰ 'ਚ ਆਪਣੀ ਆਪਣੇ ਬੰਦਿਆਂ ਕੋਲ ਅਲਟਰਾਸਾਊਂਡਾਂ ਕਰਾਈਆਂ ਇਹਨਾਂ ਨੇ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਇੱਕ ਨਵਜੰਮੇ ਬੱਚੇ ਦੀ ਮ੍ਰਿਤਕ ਦੇਹ ਨੂੰ ਹੱਥ ਵਿੱਚ ਲੈ ਕੇ ਇੱਕ ਨਿੱਜੀ ਹਸਪਤਾਲ ਦੇ ਬਾਹਰ ਪਰਿਵਾਰਕ ਮੈਂਬਰ ਲਗਾ ਰਹੇ ਨੇ ਰੋ ਰੋ ਕੇ ਗੁਹਾਰ। ਜੇਕਰ ਸਮੇਂ ਸਿਰ ਇਹ ਹਸਪਤਾਲ ਵਾਲੇ ਰਾਤ ਨੂੰ ਦਰਵਾਜ਼ਾ ਖੋਲ ਦਿੰਦੇ ਤੇ ਇਹ ਨਵਜੰਮਿਆ ਬੱਚਾ ਅੱਜ ਇਸ ਜਹਾਨ ਉੱਪਰ ਹੁੰਦਾ। ਹਸਪਤਾਲ ਦੀ ਸਿੱਧੇ ਤੌਰ ਦੇ ਉੱਪਰ ਅਣਦੇਖੀ ਕਾਰਨ ਬੱਚੇ ਦੀ ਹੋਈ ਹੈ ਮੌਤ, ਅਜਿਹੇ ਆਰੋਪ ਲਗਾਏ ਜਾ ਰਹੇ ਨੇ ਪਰਿਵਾਰਕ ਮੈਂਬਰਾਂ ਵੱਲੋਂ ਤੇ ਪਰਿਵਾਰ ਦਾ ਰੋ ਰੋ ਕੇ ਹੈ ਬੁਰਾ ਹਾਲ। ਤਸਵੀਰਾਂ ਵੇਖੋ, ਤਸਵੀਰਾਂ ਵੇਖ ਕੇ ਤੁ- ਤੁਸੀਂ ਵੀ ਰੋਣ ਨੂੰ ਬਰਸ਼ਾ ਰਿਪੀਟ। ਤਸਵੀਰਾਂ ਵੇਖੋ, ਤਸਵੀਰਾਂ ਵੇਖ ਕੇ ਤੁਹਾਡਾ ਵੀ ਦਿਲ ਪਸੀਜ ਜਾਏਗਾ ਕਿ ਇਸ ਪਰਿਵਾਰ ਉੱਪਰ ਕਿੱਡਾ ਵੱਡਾ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਇੱਕ ਛੋਟੇ ਜਿਹੇ ਨਵਜੰਮੇ ਬੱਚੇ ਦੀ ਲਾਸ਼ ਨੂੰ ਹੱਥ ਵਿੱਚ ਲੈ ਕੇ ਇਸ ਤਰ੍ਹਾਂ ਘੁੰਮਣਾ ਕਿੰਨਾ ਕੁ ਦਰਦਨਾਕ ਹੋ ਸਕਦਾ, ਤੁਸੀਂ ਸਮਝ ਸਕਦੇ ਹੋ। ਮਾਮਲਾ ਬੀਤੀ ਦੇਰ ਰਾਤ ਦਾ ਹੈ, ਜਦੋਂ ਗਰਭਵਤੀ ਔਰਤ ਦਾ ਡਿਲੀਵਰੀ ਸਮਾਂ ਆਇਆ ਤਾਂ ਉਹ ਆਪਣੇ ਪਤੀ ਨਾਲ ਉਕਤ ਨਿੱਜੀ ਹਸਪਤਾਲ ਪਹੁੰਚੀ। ਉੱਥੇ ਡਾਕਟਰ ਨਹੀਂ ਸੀ। ਉਹਨਾਂ ਕਿਹਾ ਕਿ ਉਹਨਾਂ ਨੂੰ ਸਰਕਾਰੀ ਹਸਪਤਾਲ ਜਾਣ ਲਈ ਆਖ ਦਿੱਤਾ ਤੇ ਉੱਥੋਂ ਵਾਪਸ ਪਰਤਣਾ ਪਿਆ। ਜਦੋਂ ਉਕਤ ਔਰਤ ਦੇ ਪਤੀ ਨੇ ਆਪਣੀ ਪਤਨੀ ਨੂੰ ਮੋਟਰਸਾਈਕਲ ਰਾਹੀਂ ਸਰਕਾਰੀ ਹਸਪਤਾਲ ਲਿਜਾ ਲਿਜਾਇਆ ਤਾਂ ਉੱਥੇ ਰਸਤੇ ਵਿੱਚ ਹੀ ਪਤਨੀ ਨੇ ਬੱਚੇ ਨੂੰ ਜਨਮ ਦੇ ਦਿੱਤਾ। ਫਿਰ ਐਂਬੂਲੈਂਸ ਮੰਗਵਾਈ ਗਈ, ਪਰ ਜਦੋਂ ਤੱਕ ਹਸਪਤਾਲ ਪਹੁੰਚੇ ਤਾਂ ਬੱਚੇ ਦੀ ਮੌਤ ਹੋ ਚੁੱਕੀ ਸੀ।
ਲਗਾਤਾਰ ਇਸੀ ਨਿੱਜੀ ਹਸਪਤਾਲ ਵਿੱਚ ਇਲਾਜ ਕਰਵਾ ਰਹੇ ਸਨ, ਪਰ ਜਦੋਂ ਸਾਨੂੰ ਜ਼ਰੂਰਤ ਸੀ ਤਾਂ ਹਸਪਤਾਲ ਵਾਲਿਆਂ ਨੇ ਦਰਵਾਜ਼ਾ ਨਾ ਖੋਲ੍ਹਿਆ, ਕਹਿ ਦਿੱਤਾ ਕਿ ਡਾਕਟਰ ਨਹੀਂ ਹੈਗਾ, ਸਰਕਾਰੀ ਹਸਪਤਾਲ ਲੈ ਜਾਓ। ਸਾਨੂੰ ਗੁੱਸਾ ਹੈ ਕਿ ਹਸਪਤਾਲ ਨੇ ਸਾਡੀ ਮਦਦ ਨਹੀਂ ਕੀਤੀ, ਜਦਕਿ ਅਸੀਂ ਲੰਮੇ ਸਮੇਂ ਤੋਂ ਇਸ ਹਸਪਤਾਲ ਦੇ ਵਿੱਚ ਆਪਣੀ ਪਤਨੀ ਦਾ ਦੇਖ ਰੇਖ ਕਰਵਾ ਰਹੇ ਸੀ, ਬੱਚੇ ਦੀ ਦੇਖ ਰੇਖ ਕਰਵਾ ਰਹੇ ਸੀ। ਜਦੋਂ ਸਮਾਂ ਆਇਆ ਤਾਂ ਡਿਲੀਵਰੀ ਲਈ ਹਸਪਤਾਲ ਨੇ ਸਾਡੀ ਕੋਈ ਮਦਦ ਨਾ ਕੀਤੀ ਤੇ ਇਸ ਕਾਰਨ ਸਾਡੇ ਬੱਚੇ ਦੀ ਮੌਤ ਹੋਈ ਹੈ। ਉੱਥੇ ਹੀ ਨਿੱਜੀ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਦੇਰ ਰਾਤ ਇਹ ਲੋਕ ਉਹਨਾਂ ਕੋਲ ਆਏ ਸਨ, ਪਰ ਸਾਡੇ ਹਸਪਤਾਲ ਵਿੱਚ ਕੋਈ ਡਾਕਟਰ ਨਹੀਂ ਸੀ, ਇਸ ਲਈ ਸਾਡੇ ਚੌਕੀਦਾਰ ਨੇ ਇਹਨਾਂ ਨੂੰ ਸਰਕਾਰੀ ਹਸਪਤਾਲ ਜਾਣ ਲਈ ਕਿਹਾ। ਉਸ ਤੋਂ ਬਾਅਦ ਕੀ ਹੋਇਆ ਸਾਨੂੰ ਕੁਝ ਨਹੀਂ ਪਤਾ। ਜਦੋਂ ਵੀ ਕੋਈ ਐਮਰਜੈਂਸੀ ਹੁੰਦੀ ਹੈ ਤੇ ਅਸੀਂ ਸਰਕਾਰੀ ਐਂਬੂਲੈਂਸ ਮੰਗਵਾ ਕੇ ਮਰੀਜ਼ ਨੂੰ ਸਰਕਾਰੀ ਹਸਪਤਾਲ ਪਹੁੰਚਾਉਣ ਦੀ ਸਲਾਹ ਦਿੰਦੇ ਹਾਂ। ਇਹ ਸਾਡੇ ਕੋਲ ਲਗਾਤਾਰ ਇਲਾਜ ਨਹੀਂ ਸੀ ਕਰਵਾਉਣ ਆਉਂਦੇ।
ਕੀ ਨਾਮ ਸਰ ਤੁਹਾਡਾ?
ਡਾਕਟਰ ਹਰਿੰਦਰ ਜੀ।
ਅਹ ਤੁਸੀਂ ਓਨਰ ਇੱਥੇ ਦੇ?
ਮੈਂ ਡਾਇਰੈਕਟਰ ਹਾਂ ਤੇ ਨਾਲ ਸਾਡੇ ਸਟਾਫ ਡਾਕਟਰ ਸਾਰੇ ਬੰਦੇ ਇੱਥੇ।
ਅੱਛਾ ਜੀ। ਅੱਛਾ, ਬੱਚਾ ਮ੍ਰਿਤਕ ਵਾ, ਉਹਦੇ ਜਿਹੜੇ ਪਰਿਵਾਰ ਜਨ ਵਾ, ਉਹਨਾਂ ਦਾ ਕਹਿਣਾ ਕਿ ਰਾਤ ਸਾਨੂੰ ਟ੍ਰੀਟਮੈਂਟ ਨਾ ਦਿੱਤਾ ਗਿਆ, ਜਿਸ ਵਜ੍ਹਾ ਕਰਕੇ ਬੱਚਾ ਸੜਕ ਤੇ ਡਿਲੀਵਰ ਹੋ ਗਿਆ, ਤੇ ਉਹ ਤੁਹਾਡੇ ਹਸਪੀਟਲ ਜਾਂ ਤੁਹਾਡੇ ਸਟਾਫ ਦੀ ਨੈਗਲੀਜੈਂਸ ਕਰਕੇ ਆ।
ਅੱਛਾ, ਇਹ ਤੁਸੀਂ ਕਹਿੰਦੇ ਹੋ ਜਾਂ ਉਹ ਕਹਿ ਸਕਦੇ ਹਨ, ਬਟ ਰਾਤ ਸਾਢੇ ਬਾਰਾਂ ਇੱਕ ਵਜੇ ਇਹ ਐਮਰਜੈਂਸੀ ਆਏ ਆ, ਜਦੋਂ ਕਿ ਇੱਥੇ ਡਾਕਟਰ ਦੀ ਅਵੇਲੇਬਿਲਟੀ ਉਸ ਟਾਈਮ ਨਹੀਂ ਹੈਗੀ।
ਹਾਂ।
ਠੀਕ ਹੈ, ਸਾਡਾ ਜਿਹੜਾ ਵਾਚਮੈਨ ਲੜਕਾ, ਉਹਨੇ ਬਾਹਰੋਂ ਹੀ ਕਹਿ ਦਿੱਤਾ ਸੀ ਇਹਨਾਂ ਨੂੰ ਵੀ ਇਹਨੂੰ ਤੁਸੀਂ ਸਿਵਲ ਹਸਪੀਟਲ ਲੈ ਜਾਓ, ਇਸ ਟਾਈਮ ਡਾਕਟਰ ਸਾਹਿਬ ਨਹੀਂ ਹੈਗੇ। ਇਹਨਾਂ ਕਹਿ ਕੇ ਉਹਨਾਂ ਨੇ ਇਹਨਾਂ ਨੂੰ ਭੇਜ ਦਿੱਤਾ। ਠੀਕ ਹੈ, ਅੱਗੇ ਕੀ ਵਾਪਰਿਆ ਸਾਨੂੰ ਇਸ ਬਾਰੇ ਨਹੀਂ ਪਤਾ।
ਅਗਰ ਇਹ ਤੁਹਾਡੇ ਕੋਲ ਕੰਟੀਨਿਊਸਲੀ ਤੁਹਾਡਾ ਪੇਸ਼ੈਂਟ ਸੀ ਨਾ, ਪਰਮਾਨੈਂਟ ਪੇਸ਼ੈਂਟ ਸੀ, ਕਿ ਮੌਕੇ ਤੇ ਜੇ ਬੱਚਾ ਡਿਲੀਵਰ ਹੋਣ ਵਾਲਾ ਸੀ ਜਾਂ ਕੁਝ ਵੀ ਸੀ ਐਮਰਜੈਂਸੀ, ਕੀ ਐਂਬੂਲੈਂਸ ਵੀ ਮੁਹੱਈਆ ਕਰਵਾਈ ਜਾ ਸਕਦੀ ਸੀ?
ਹਾਂ, ਐਂਬੂਲੈਂਸ ਤੇ ਆਪਾਂ ਜਦੋਂ ਵੀ ਕਾਲ ਕਰਦੇ ਆ, ਨੌਂ ਇੱਕ ਇੱਕ ਜਿਹੜੀ ਹੈਗੀ ਸਰਕਾਰੀ, ਉਹਨੂੰ ਕਾਲ ਕਰਦੇ ਆਪਾਂ।
ਹਾਂ
ਠੀਕ ਹੈ ਨਾ। ਦੂਜੀ ਗੱਲ, ਇਹ ਪੇਸ਼ੈਂਟ ਕੰਟੀਨਿਊਸਲੀ ਸਾਡੇ ਕੋਲ ਨਹੀਂ ਸੀ ਆ ਰਿਹਾ।
ਹਾਂ।
ਠੀਕ ਹੈ ਨਾ। ਇਹਨਾਂ ਨੂੰ ਜਦੋਂ ਆਪਾਂ ਪਹਿਲਾਂ ਵੀ, ਮਹੀਨਾ ਪਹਿਲਾਂ ਵੀ ਸਾਡੇ ਕੋਲ ਇੱਕ ਵਾਰੀ ਆਏ ਸੀਗੇ, ਉਦੋਂ ਇਹਨਾਂ ਨੂੰ ਕਿਹਾ ਵੀ ਜਦੋਂ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਡੇ ਟਾਈਮ ਆ ਕੇ ਦਿਖਾ ਕੇ ਜਾਓ। ਇਹ ਲੋਕ ਜਦੋਂ ਮੌਕੇ ਤੇ ਬਿਲਕੁਲ ਸਭ ਕੁਝ ਕੰਮ ਖਰਾਬ ਹੋਣ ਵਾਲਾ ਹੁੰਦਾ, ਉਸ ਟਾਈਮ ਆਉਂਦੇ ਆ। ਠੀਕ, ਰਾਤ ਜਦੋਂ ਡਾਕਟਰ ਨਹੀਂ ਹੈਗਾ ਹਸਪੀਟਲ, that means staff ਨੇ ਇਹੀ ਕਹਿਣਾ ਡਾਕਟਰ ਸਾਹਿਬ ਹੈ ਨਹੀਂ ਗੇ, ਸਿਵਲ ਹਸਪੀਟਲ ਲੈ ਜਾਓ। ਅਸੀਂ ਅੱਗੇ ਵੀ ਸਾਰੇ ਪੇਸ਼ੈਂਟ ਆਪਣੇ ਜਿਹੜੇ ਐਮਰਜੈਂਸੀ ਹੁੰਦੀ ਸਿਵਲ ਹੀ ਭੇਜਦੇ ਹਾਂ, ਸਿਵਲ ਹਸਪੀਟਲ ਹੀ ਐਂਟਰਟੇਨ ਕਰਦੇ ਉਹਨਾਂ ਨੂੰ।
ਮੇਰਾ ਨਾਂ ਕੁਲਦੀਪ ਸਿੰਘ, ਮੈਂ ਹਰਨਾਮ ਨਗਰ ਦਾ ਸਰ। ਸਰ ਮੈਂ ਨਾ ਇੱਥੇ ਵਾਈਫ ਨੂੰ ਰਾਤੀ ਲੈ ਕੇ ਆਇਆ ਹਾਂ ਤੇ ਇਹਨਾਂ ਨੇ ਮੈਂ ਆਖਿਆ ਕਿ ਵਾਈਫ ਮੇਰੀ ਦੇ ਨਾ ਦਰਦ ਹੋਣ ਡਈ ਪੇਟ 'ਚ, ਤੇ ਇਹਨਾਂ ਨੇ ਸਰ ਮੈਨੂੰ ਨਾ ਦਵਾਈ ਦੇ ਦਿੱਤੀ ਆ। ਤੇ ਮੈਂ ਦਸ ਵਜੇ ਇੱਥੋਂ ਮੈਂ ਦਵਾਈ ਲੈ ਕੇ ਫੇਰ ਚਲ ਗਿਆ। ਉਸ ਤੋਂ ਬਾਅਦ ਮੈਂ ਫੇਰ ਆਇਆ ਇੱਥੇ ਸਾਢੇ ਬਾਰਾਂ, ਤੇ ਸਰ ਇਹਨਾਂ ਨੇ ਮੈਨੂੰ ਆਖਿਆ ਕਿ ਡਾਕਟਰ ਸਾਹਿਬ ਤੁਹਾਨੂੰ ਨਾ ਸਵੇਰੇ ਮਿਲਣਗੇ, ਇਸ ਟਾਈਮ ਨਹੀਂ ਮਿਲਣਾ। ਤੇ ਮੈਂ ਸਰ ਇੱਥੋਂ ਲੈ ਕੇ ਫੇਰ ਇਹਨਾਂ ਨੇ ਮੈਨੂੰ ਆਖਿਆ ਕਿ ਮੋਟਰਸਾਈਕਲ ਤੇ ਲੈ ਜਾਓ। ਇਹਨਾਂ ਦਾ ਇੱਕ ਬੰਦਾ ਵਾ, ਉਹਨਾਂ ਨੇ ਮੈਨੂੰ ਆਖਿਆ ਸੀ ਕਿ ਤੁਸੀਂ ਮੋਟਰਸਾਈਕਲ ਤੇ ਲੈ ਜਾਓ ਤੇ ਸਰਕਾਰੀ ਹਸਪਤਾਲ ਚਲ ਜਾਓ। ਮੈਂ ਸਰ ਇੱਥੋਂ ਗਿਆ ਵਾਂ ਲੈ ਕੇ, ਤੇ ਅੱਗੇ ਜਾ ਕੇ ਨਾ ਮੈਂ ਉਹ ਉੱਥੋਂ ਤੱਕ ਹੀ ਗਿਆ ਵਾਂ, ਤੇ ਬਾਅਦ ਚ ਨਾ ਕੇਸ ਉੱਥੇ ਹੋ ਗਿਆ ਰਾਹ 'ਚ ਹੀ।
ਹਾਂਜੀ, ਸੜਕ ਤੇ ਜੀ। ਹਾਂਜੀ, ਫਿਰ ਕੀ ਉੱਥੋਂ ਫਿਰ ਆਪਾਂ ਬਾਅਦ ਚ ਕੀਤਾ ਐਂਬੂਲੈਂਸ ਇੱਕ ਸੌ ਅੱਠ ਨੂੰ ਫੋਨ, ਫਿਰ ਉਹ ਆਏ, ਉਹਨਾਂ ਨੇ ਬਕਾਇਦਾ ਉੱਥੋਂ ਚੁੱਕ ਕੇ ਤੇ ਫਿਰ ਖੜਿਆ ਸਾਨੂੰ। ਫਿਰ ਸਰ ਉਹਨਾਂ ਨੇ ਫਿਰ ਉੱਥੇ ਪੁੱਛਿਆ ਸਾਨੂੰ, ਆਂਦੇ ਕਿ ਤੁਸੀਂ ਇੱਧਰ ਆਏ ਜੇ, ਤੇ ਆਂਦੇ ਕਿ ਪਹਿਲਾਂ ਫਾਈਲਾਂ ਦਿਓ। ਫਾਈਲਾਂ ਉਹਨਾਂ ਨੇ ਦਿਖਾਈਆਂ ਤੇ ਫਿਰ ਬਾਕੀ ਉਹਨਾਂ ਨੇ ਆਪਣਾ ਟ੍ਰੀਟਮੈਂਟ ਕੀਤਾ। ਹਾਂਜੀ ਸਰ, ਪਹਿਲਾਂ ਇਲਾਜ ਚੱਲਦਾ ਸੀ। ਹਾਂਜੀ, ਮੇਰੇ ਤਿੰਨੇ ਬੇਟੇ ਇੱਥੋਂ ਹੋਏ ਸੀ। ਹਾਂਜੀ, ਇਹ ਨਹੀਂ ਜੇ ਬਚਿਆ। ਨਹੀਂ ਸਰ, ਹੁਣ ਨਹੀਂ ਮੈਂ ਮਿਲਿਆ। ਹੁਣ ਇਹ ਅੰਦਰੇ ਬੈਠੇ ਦੇ ਆ ਤੇ ਬਾਕੀ ਇਹ ਮੈਨੂੰ ਮਿਲੇ ਨਹੀਂ।
ਕਹਿੰਦੇ ਅਸੀਂ ਨਹੀਂ ਹੈਗੇ, ਹੈਗਾ ਨਹੀਂ ਇੱਥੇ ਡਾਕਟਰ, ਭਰਨੀ ਪਈ ਹੈ ਡਾਕਟਰ। ਉਹ ਐਦਾਂ ਕਿ ਇਹ ਬੰਦਾ ਮੇਰੇ ਕੋਲ ਕੰਮ ਕਰਦਾ ਹੈ ਤੇ ਇਹਨੇ ਇਹਦੀ ਵਾਈਫ ਪਿਛਲੇ ਅੱਠ ਨੌਂ ਮਹੀਨਿਆਂ ਤੋਂ ਉੱਥੇ ਦਵਾਈ ਲੈਣ ਡੇ BATALA ਹਸਪੀਟਲ ਤੋਂ, ਕਾਫੀ ਪੈਸੇ ਲਵਾਏ ਨੇ। ਆਹ ਅਲਟਰਾਸਾਊਂਡ ਪਸੰਦ ਨਹੀਂ ਆ, ਇੱਥੋਂ ਕਰਾਓ, ਇੱਥੋਂ ਕਰਾਓ, ਕਮਿਸ਼ਨ ਦੇ ਚੱਕਰ 'ਚ ਆਪਣੀ ਆਪਣੇ ਬੰਦਿਆਂ ਕੋਲ ਅਲਟਰਾਸਾਊਂਡਾਂ ਕਰਾਈਆਂ ਇਹਨਾਂ ਨੇ, ਪੈਸੇ ਵੀ ਲੱਗੇ। ਰਾਤੀ ਇਹ ਲੈ ਕੇ ਆਇਆ, ਇਹਨਾਂ ਨੇ ਟਾਈਮ ਦਿੱਤਾ ਜਨਵਰੀ ਦਾ ਕਿ ਬੱਚਾ ਹੋਊਗਾ ਜਨਵਰੀ 'ਚ, ਪਰ ਇਹ ਦਸੰਬਰ 'ਚ ਹੀ ਹੋਇਆ। ਇਹਨਾਂ ਨੂੰ ਖੁਦ ਡਾਕਟਰਾਂ ਨੂੰ ਨਹੀਂ ਪਤਾ ਕਿ ਕਦੋਂ ਬੱਚਾ ਹੋਣਾ, ਪੂਰੇ ਟਾਈਮ ਦਾ ਇਹਨਾਂ ਨੂੰ ਨਹੀਂ ਪਤਾ। ਇਹਨਾਂ ਨੇ ਡਿਗਰੀਆਂ ਕਾਹਦੀਆਂ ਲਈਆਂ ਨੇ? ਫਿਰ ਇਹਨਾਂ ਰਾਤੀ ਇੰਜੈਕਸ਼ਨ ਵੀ ਲਗਾਏ ਨੇ, ਦਵਾਈ ਵੀ ਦਿੱਤੀ ਹੈ। ਇਹ ਦੁਬਾਰਾ ਦੋ ਵਾਰੀ ਆਇਆ ਵਾ। ਫਿਰ ਇਹਨਾਂ ਨੇ ਡਾਕਟਰ ਸਾਹਿਬ ਨੂੰ ਫੋਨ ਕੀਤਾ, ਡਾਕਟਰ ਇੱਥੇ ਆਇਆ ਨਹੀਂਗਾ। ਮੌਕਾ ਮੌਕੇ ਮੌਕੇ ਤੇ ਆਉਣਾ ਚਾਹੀਦਾ ਸੀ ਡਾਕਟਰ ਨੂੰ, ਬਿਲਕੁਲ ਨਹੀਂ ਜੀ ਆਇਆ। ਇਹਨਾਂ ਦੀ ਡਿਲੀਵਰੀ ਸੜਕ ਤੇ ਹੋਈ ਹੈ। ਦੋ ਮੁਲਾਜ਼ਮ, ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਇਹਨਾਂ ਦੇ ਨਾਲ ਹੈਲਪ ਕੀਤੀ ਆ, ਇੱਕ ਸੌ ਅੱਠ ਨੂੰ ਬੁਲਾਇਆ, ਚੁੱਕ ਕੇ ਸਿਵਲ ਹਸਪੀਟਲ ਖੜਿਆ। ਜਿਹੜਾ ਬੱਚਾ ਸੜਕ ਤੇ ਹੋਇਆ ਵਾ, ਇਹਨਾਂ ਦੀ ਵਜ੍ਹਾ ਨਾਲ ਹੋਇਆ ਵਾ, ਇਹਨਾਂ ਦਾ ਹੱਕ ਬਣਦਾ ਤੇ ਇਹਨਾਂ ਦੇ ਪੁਲਿਸ ਨੂੰ ਮੌਕੇ ਤੇ ਦੋ ਮੁਲਾਜ਼ਮ ਘੁੰਮਣ ਡੇ ਸੀ ਸੜਕ ਤੇ, ਜਿਨ੍ਹਾਂ ਨੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਆ, ਇਹਨਾਂ ਨੇ ਸਾਰੀ ਗੱਲ ਦੱਸੀ ਕਿ ਇਹਨਾਂ ਨੇ ਕੱਢਿਆ ਵਾ ਬਾਹਰ, ਡਾਕਟਰ ਮੌਜੂਦ ਨਹੀਂ ਇੱਥੇ, ਆਏ ਨਹੀਂ ਡਾਕਟਰ। ਜਦ ਕਿ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਜੋ ਗੈਰ ਇਰਾਦਤਨ ਬੱਚੇ ਦੀ ਹੱਤਿਆ ਹੋਈ ਆ, ਇਹਦੇ ਤੇ ਤਿੰਨ ਸੌ ਦੋ ਤੇ ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ ਇਹਨਾਂ ਤੇ। ਇਹ ਬਣਦੀ ਕਾਰਵਾਈ ਪੁਲਿਸ ਮੁਲਾਜ਼ਮਾਂ ਕਰਨੀ ਚਾਹੀਦੀ ਇਹਦੇ ਤੇ।